ਮੋਗਾ ਦੇ ਇੱਕ ਹੋਟਲ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਮੋਗਾ ਪੁਲਿਸ ਨੇ ਇਸ ਹੋਟਲ ਵਿੱਚ ਰੇਡ ਕੀਤੀ ਤੇ ਜਿੰਨੇ ਵੀ ਜੋੜੇ ਸਨ, ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੋਗਾ ਵਿੱਚ ਲੁਧਿਆਣਾ ਰੋਡ ਤੇ ਕਥਿਤ ਤੌਰ ਤੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਜਿਸ ਦੀ ਸ਼ਿਕਾਇਤ ਲਗਾਤਾਰ ਪੁਲਿਸ ਕੋਲ ਪਹੁੰਚ ਰਹੀ ਸੀ। ਜਿਸ ਤੋਂ ਬਾਅਦ ਮੋਗਾ ਪੁਲਿਸ ਨੇ ਕਾਰਵਾਈ ਕਰਦਿਆਂ ਇਸ ਹੋਟਲ ਤੇ ਰੇਡ ਕੀਤੀ, ਜਿਸ ਤੋਂ ਬਾਅਦ ਜਿਸ ਤੇ ਰੇਡ ਕਰਕੇ 11 ਲੜਕੀਆਂ ਅਤੇ 8 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਕਤ ਹੋਟਲ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ।
ਜਾਣਕਾਰੀ ਦੇ ਅੱਜ ਹੋਟਲ ਦੇ ਵਿੱਚ ਰੇਡ ਕੀਤੀ।
ਹਾਂ, ਜਿਹੜਾ ਅੱਜ ਇੱਕ ਜਿਹੜਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਜਿਹੜਾ ਆਪਣੇ ਦੂਸਰੇ ਦਲਾਲ ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ 'ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ 11 ਲੜਕੀਆਂ ਅਤੇ ਜਿਹੜੇ 8 ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ 'ਤੇ ਅਸੀਂ ਇਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ।
ਮੋਗਾ ਦੇ ਇੱਕ ਹੋਟਲ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਮੋਗਾ ਪੁਲਿਸ ਨੇ ਇਸ ਹੋਟਲ ਵਿੱਚ ਰੇਡ ਕੀਤੀ ਤੇ ਜਿੰਨੇ ਵੀ ਜੋੜੇ ਸਨ, ਉਹਨਾਂ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਮੋਗਾ ਵਿੱਚ ਲੁਧਿਆਣਾ ਰੋਡ ਤੇ ਕਥਿਤ ਤੌਰ ਤੇ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ, ਜਿਸ ਦੀ ਸ਼ਿਕਾਇਤ ਲਗਾਤਾਰ ਪੁਲਿਸ ਕੋਲ ਪਹੁੰਚ ਰਹੀ ਸੀ। ਜਿਸ ਤੋਂ ਬਾਅਦ ਮੋਗਾ ਪੁਲਿਸ ਨੇ ਕਾਰਵਾਈ ਕਰਦਿਆਂ ਇਸ ਹੋਟਲ ਤੇ ਰੇਡ ਕੀਤੀ, ਜਿਸ ਤੋਂ ਬਾਅਦ ਜਿਸ ਤੇ ਰੇਡ ਕਰਕੇ 11 ਲੜਕੀਆਂ ਅਤੇ 8 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਕਤ ਹੋਟਲ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ।
ਜਾਣਕਾਰੀ ਦੇ ਅੱਜ ਹੋਟਲ ਦੇ ਵਿੱਚ ਰੇਡ ਕੀਤੀ।
ਹਾਂ, ਜਿਹੜਾ ਅੱਜ ਇੱਕ ਜਿਹੜਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਜਿਹੜਾ ਆਪਣੇ ਦੂਸਰੇ ਦਲਾਲ ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ 'ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ, ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ 11 ਲੜਕੀਆਂ ਅਤੇ ਜਿਹੜੇ 8 ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ 'ਤੇ ਅਸੀਂ ਇਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ।